ਗੁਰ ਚਰਨ ਖਗੇਸ ਸਮ, ਜਾਏ ਸਰਨ ਤਿਨ ਕੋਏ।
ਕਵੀਰਾਜ ਭਾਈ ਸੰਤੋਖ ਸਿੰਘ ਜੀ ਅਗਲਾ ਅਧਿਆਇ ਆਰੰਭ ਕਰਨ ਤੋਂ ਪਹਿਲਾਂ ਮੰਗਲ ਉਚਾਰਨ ਕਰਦੇ ਹਨ ਕਿ ਸ਼੍ਰੋਮਣੀ ਸਤਿਗੁਰੂ ਦੀ ਚਰਨ, ਖਗ ਨਾਮ ਹੈ ਪੰਛੀ ਦਾ ਤੇ ਈਸ਼ ਨਾਮ ਹੁੰਦਾ ਰਾਜੇ ਦਾ, ਮਾਲਕ ਦਾ। ਜਿਵੇਂ ਪੰਛੀਆਂ ਦਾ ਰਾਜਾ ਗਰੁੜ ਹੈ ਤੇ ਸਤਿਗੁਰਾਂ ਦੇ ਚਰਨ ਉਸ ਗਰੁੜ ਦੇ ਸਮਾਨ ਹਨ। ਜਾਏ ਸ਼ਰਨ ਤਿਨ ਕੋਏ, ਜੇਕਰ ਕੋਈ ਉਹਨਾਂ ਦੀ ਸ਼ਰਨ ਦੇ ਵਿੱਚ ਜਾਂਦਾ ਹੈ, ਜਿਵੇਂ ਗਰੁੜ ਦੇ ਚਰਨ ਦੇ ਵਿੱਚ ਪੈ ਜਾਈਏ ਤੇ ਫੇਰ ਛੋਟੇ-ਮੋਟੇ ਪੰਛੀਆਂ ਦਾ ਡਰ ਨਹੀਂ ਰਹਿੰਦਾ। ਇਸ ਤਰ੍ਹਾਂ ਜੇ ਕੋਈ ਸਤਿਗੁਰਾਂ ਦੀ ਸ਼ਰਨ ਲੈਂਦਾ ਹੈ।
ਜਗ ਬੰਧਨ ਅਹਿ ਰਾਜ ਸੇ, ਮੁਕਤੈ ਤਿਨ ਤੇ ਸੋਏ।
ਤੇ ਜਗ ਬੰਧਨ ਅਹਿਰਾਜ ਸੇ, ਜਿਹੜੇ ਸੰਸਾਰ ਦੇ ਬੰਧਨ ਹਨ, ਇਹ ਕਹਿੰਦੇ ਨੇ ਸੱਪ ਨੂੰ, ਸੱਪ ਦੇ ਰਾਜੇ ਜਿਹੜਾ ਨਾਗ ਹੈ ਜਾਂ ਸ਼ੇਸ਼ ਨਾਗ ਹੈ, ਸ਼ੇਸ਼ ਨਾਗ ਦੇ ਜਿਹੜੇ ਜਗ ਸੰਸਾਰ ਦੇ ਬੰਧਨ ਹਨ ਸ਼ੇਸ਼ ਨਾਗ ਦੀ ਤੈਂ ਨਾਈ ਤਿਆਈ, ਉਹਨਾਂ ਦਾ ਫਿਰ ਕੋਈ ਵੀ ਡਰ ਨਹੀਂ ਰਹਿੰਦਾ ਹੈ। ਮੁਕਤੈ ਤਿਨ ਤੇ ਸੋਏ, ਉਹਨਾਂ ਤੋਂ ਫਿਰ ਇਸ ਜੀਵ ਦਾ ਛੁਟਕਾਰਾ ਹੋ ਜਾਂਦਾ ਹੈ। ਜਿਵੇਂ ਗਰੁੜ ਸੱਪਾਂ ਨੂੰ ਮਾਰ ਕਰਕੇ ਖਾ ਜਾਂਦਾ ਹੈ, ਇਸੇ ਤਰ੍ਹਾਂ ਸਤਿਗੁਰਾਂ ਦੇ ਚਰਨਾਂ ਰੂਪੀ ਸ਼ਰਨ ਸੰਸਾਰ ਦੇ ਸਾਰੇ ਬੰਧਨਾਂ ਨੂੰ ਮਾਰ ਦਿੰਦਾ, ਨਾਸ ਕਰ ਦਿੰਦੀ ਹੈ।
ਸ੍ਰੀ ਬਾਲਾ ਸੁੰਦਰ ਵਾਚ ਚੌਪਈ। ਸੁਨਹੁ ਗੁਰੂ ਅੰਗਦ ਗਤ ਦਾਨੀ, katha ਰਸਾਲ ਵਿਸਾਲ ਸੁਹਾਨੀ।
ਭਾਈ ਬਾਲਾ ਸੰਧੂ ਜੀ ਅੱਗੇ ਕਥਨ ਕਰਦੇ ਨੇ, ਹੇ ਸਤਿਗੁਰੂ ਗੁਰੂ ਅੰਗਦ ਸਾਹਿਬ ਮਹਾਰਾਜ, ਜੋ ਕਿ ਧੰਨ ਗੁਰੂ ਨਾਨਕ ਸਾਹਿਬ ਜੀਆਂ ਦੀ ਬੜੇ ਹੀ ਵਿਸ਼ਾਲ ਤੇ ਰਸਦਾਇਕ ਸੁੰਦਰ ਸੋਭਨੀ katha ਹੈ, ਆਪ ਜੀ ਉਸ ਨੂੰ ਅੱਗੇ ਸਰਵਣ ਕਰੋ।
ਦੇਵ ਲੂਤ ਨਿਜ ਭ੍ਰਿਤ ਬੁਲਾਏ, ਤੂਰਨ ਰਾਖਸ ਸਪਤ ਪਠਾਏ।
ਤੇ ਉਸ ਦੇਵਲੂਤ ਰਾਜੇ ਨੇ, ਦੈਂਤਾਂ ਦੇ ਰਾਜੇ ਨੇ ਛੇਤੀ ਨਾਲ ਆਪਣੇ ਸੇਵਕਾਂ ਨੂੰ ਬੁਲਾਇਆ ਹੈ ਤੇ ਆਪਣੇ ਸੱਤ ਸੇਵਕ ਭੇਜੇ ਹਨ।
ਤਿਨ ਤੇ ਫਲ ਮਧੁਰੇ ਮੰਗਵਾਏ, ਉੱਤਮ ਔਰ ਅੰਨ ਅਨਵਾਏ।
ਤੇ ਉਹਨਾਂ ਸੱਤ ਰਾਖਸ਼ਾਂ ਨੂੰ ਭੇਜ ਕਰਕੇ ਰਾਜੇ ਦੇਵਲੂਤ ਨੇ ਸਤਿਗੁਰੂ ਗੁਰੂ ਨਾਨਕ ਸਾਹਿਬ ਜੀਆਂ ਦੇ ਤਾਈਂ ਮਿੱਠੇ ਸਵਾਦਿਸ਼ਟ ਫਲ ਜੰਗਲ ਦੇ ਵਿੱਚੋਂ, ਬਣ ਦੇ ਵਿੱਚੋਂ ਮੰਗਵਾਏ ਹਨ। ਉੱਤਮ ਔਰ ਅੰਨ ਅਨਵਾਏ, ਤੇ ਹੋਰ ਵੀ ਉੱਤਮ ਸ੍ਰੇਸ਼ਟ ਜਿਹੜਾ ਭੋਜਨ ਹੈ ਮੰਗਵਾਇਆ ਹੈ।
ਕਰੁਣਾ ਨਿਤ ਕੇ ਧਰੇ ਅਗਾਰੀ, ਹਾਥ ਜੋਰ ਕਰ ਗਿਰਾ ਉਚਾਰੀ।
ਤੇ ਸਤਿਗੁਰਾਂ ਦੇ ਅੱਗੇ ਰੱਖ ਕਰਕੇ ਦੋਨੇ ਹੱਥ ਜੋੜ ਕਰਕੇ ਸਤਿਗੁਰੂ ਗਰੀਬ ਨਵਾਜ ਨੂੰ ਬੇਨਤੀ ਕਰਦਾ ਹੈ।
ਦੋਹਰਾ। ਕਰਹੁ ਰਸੋਈ ਸੰਤ ਜੀ, ਭੋਜਨ ਅਚਹੁ ਬਨਾਏ।
ਤੇ ਕਹਿਣ ਲੱਗੇ ਬੇਨਤੀ ਕਰਕੇ, ਹੇ ਸਤਿਗੁਰੂ ਜੀ, ਆਪ ਜੀ ਭੋਜਨ ਛਕਣਾ ਕਰੋ ਤੇ ਭੋਜਨ ਛਕ ਕਰਕੇ ਸਾਡੇ ਤੇ ਕਿਰਪਾ ਕਰੋ, ਸਾਨੂੰ ਨਿਹਾਲ ਕਰਨਾ ਕਰੋ।
ਸਰਧਾ ਪੂਰਨ ਕੀਜੀਏ, ਸੁਨ ਸ੍ਰੀ ਗੁਰੂ ਅਲਾਏ।
ਤੇ ਕਹਿਣ ਲੱਗੇ ਕਿ ਤੁਸੀਂ ਸਾਡੀ ਸ਼ਰਧਾ ਪੂਰਨ ਕਰੋ, ਸਾਡੇ ਤੇ ਕਿਰਪਾ ਕਰੋ, ਅਸੀਂ ਬੜੀ ਸ਼ਰਧਾ ਦੇ ਨਾਲ ਇਹ ਭੋਜਨ ਤਿਆਰ ਕਰਕੇ ਲਿਆਏ ਹਾਂ ਤੇ ਤੁਸੀਂ ਇਹ ਭੋਜਨ ਛਕਣਾ ਕਰੋ, ਸਾਡੇ ਤੇ ਕਿਰਪਾ ਕਰੋ। ਤੇ ਇਸ ਤਰ੍ਹਾਂ ਜਦੋਂ ਸਤਿਗੁਰੂ ਗੁਰੂ ਨਾਨਕ ਸਾਹਿਬ ਜੀਆਂ ਨੇ ਬਚਨ ਸੁਣੇ ਹਨ ਤੇ ਸੁਣ ਕਰਕੇ ਸਤਿਗੁਰੂ ਜੀ ਉਹਨਾਂ ਨੂੰ ਕਹਿਣ ਲੱਗੇ ਹਨ।
ਚੌਪਈ। ਸੁਭ ਉਪਦੇਸ ਜੇ ਲਿਹੋ ਹਮਾਰਾ, ਅਸਨ ਕਰੈ ਤਬ ਅੰਗੀਕਾਰਾ।
ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਉਹਨਾਂ ਨੂੰ ਕਹਿਣ ਲੱਗੇ, ਕਹਿੰਦੇ ਜੇਕਰ ਤੁਸੀਂ ਸਾਡਾ ਸ਼ੁਭ ਉਪਦੇਸ਼ ਲਵੋਗੇ, ਜੇ ਸਾਡੀ ਸਿੱਖਿਆ ਧਾਰਨ ਕਰੋਗੇ ਤੇ ਫਿਰ ਅਸੀਂ ਤੁਹਾਡਾ ਭੋਜਨ ਛਕਾਂਗੇ, ਫਿਰ ਅਸੀਂ ਤੁਹਾਡਾ ਇਹ ਪ੍ਰਸ਼ਾਦਾ, ਤੁਹਾਡੀ ਇਹ ਭੇਂਟ ਪ੍ਰਵਾਨ ਕਰਨਾ ਕਰਾਂਗੇ।
ਯੰਗ ਨਹਿ ਤੁਮਰੋ ਖਾਏ ਕਦਾਪੀ, ਹੋ ਸਭ ਜੀਵਨ ਕੇ ਸੰਤਾਪੀ।
ਤੇ ਕਹਿਣ ਲੱਗੇ ਤੁਸੀਂ ਸਾਰੇ ਜੀਵਾਂ ਨੂੰ ਦੁੱਖ ਦੇਣ ਵਾਲੇ ਹੋ, ਦੂਸਰੇ ਆਮ ਜੀਵ ਜੰਤੂਆਂ ਨੂੰ ਤੁਸੀਂ ਮਾਰ ਕਰਕੇ ਖਾਂਦੇ ਹੋ, ਦੁੱਖ ਦਿੰਦੇ ਹੋ, ਇਸ ਕਰਕੇ ਤੁਹਾਡਾ ਇਹ ਭੋਜਨ ਅਸੀਂ ਇਸ ਤਰ੍ਹਾਂ ਕਦਾਪੀ ਕਦੇ ਵੀ ਪ੍ਰਵਾਨ ਨਹੀਂ ਕਰਾਂਗੇ, ਕਦੇ ਵੀ ਅੰਗੀਕਾਰ ਨਹੀਂ ਕਰਾਂਗੇ। ਇਸ ਕਰਕੇ ਜੇ ਤੁਸੀਂ ਸਾਡੀ ਸਿੱਖਿਆ ਲਵੋਗੇ ਤੇ ਫਿਰ ਅਸੀਂ ਇਹ ਤੁਹਾਡਾ ਭੋਜਨ ਛਕਾਂਗੇ।
ਦੇਵ ਲੂਤ ਕਹਿ ਜਿਹ ਬਿਧ ਕਹਿਓ, ਸ੍ਰੀ ਪ੍ਰਭ ਜੀ ਤਿਸ ਬਿਧ ਮੈਂ ਰਹਿਓ।
ਤੇ ਦੇਵਲੂਤ ਇਸ ਤਰ੍ਹਾਂ ਸੁਣ ਕਰਕੇ ਰਾਜਾ ਕਹਿਣ ਲੱਗਿਆ, ਕਹਿੰਦਾ ਜਿਸ ਤਰ੍ਹਾਂ ਤੁਸੀਂ ਕਹੋਗੇ ਮੈਂ ਉਸੇ ਤਰ੍ਹਾਂ ਕਰਨਾ ਕਰਾਂਗਾ, ਮੈਂ ਤੁਹਾਡੇ ਤੋਂ ਉਲਟ ਨਹੀਂ ਚੱਲਾਂਗਾ। ਜਿਵੇਂ ਤੁਸੀਂ ਉਪਦੇਸ਼ ਦਵੋਗੇ, ਜਿਵੇਂ ਤੁਸੀਂ ਸਿੱਖਿਆ ਦਵੋਗੇ, ਅਸੀਂ ਤੁਹਾਡੀ ਰਜ਼ਾ ਅਨੁਸਾਰ, ਤੁਹਾਡੀ ਸਿੱਖਿਆ ਅਨੁਸਾਰ ਚੱਲਾਂਗੇ।
ਕਰਹੁ ਆਪ ਉਪਦੇਸਹਿ ਜੋਈ, ਸੁਨ ਕਰ ਕਰੋ ਕ੍ਰਿਤ ਮੈਂ ਸੋਈ।
ਤੇ ਜਿਹੜੀ ਵੀ ਤੁਸੀਂ ਸਿੱਖਿਆ ਦਵੋਗੇ, ਉਪਦੇਸ਼ ਦਵੋਗੇ, ਮੈਂ ਉਹੀ ਉਪਦੇਸ਼ ਦੀ ਕਮਾਈ ਕਰਾਂਗਾ, ਉਸੇ ਤਰ੍ਹਾਂ ਕਰਤੂਤਾਂ ਕਰਾਂਗਾ, ਉਸੇ ਤਰ੍ਹਾਂ ਕਮਾਈ ਕਰਨਾ ਕਰਾਂਗਾ, ਉਸ ਉਪਦੇਸ਼ ਨੂੰ ਕਮਾਵਾਂਗਾ।
ਪਾ ਅਨੁਸਾਰ ਪਿਖਿਓ ਗੁਣ ਖਾਨੀ, ਕੁਮਤ ਕਦਨ ਕੋ ਬੋਲੇ ਬਾਨੀ।
ਤੇ ਜਦੋਂ ਸਤਿਗੁਰੂ ਗੁਰੂ ਨਾਨਕ ਸਾਹਿਬ ਜੀਆਂ ਨੇ ਇਸ ਤਰ੍ਹਾਂ ਦੇਖਿਆ ਕਿ ਇਹ ਸਾਡੇ ਅਨੁਸਾਰੀ ਹੋ ਗਿਆ ਹੈ, ਸਾਡੇ ਅਧੀਨ ਹੋ ਗਿਆ ਹੈ, ਤੇ ਸਤਿਗੁਰੂ ਗੁਰੂ ਨਾਨਕ ਸਾਹਿਬ ਜੀਆਂ ਨੇ ਫਿਰ ਉਹਦੀ ਕੁਮੱਤ, ਜੋ ਕਿ ਮਾੜੀ ਮੱਤ ਹੈ, ਖੋਟੀ ਮੱਤ ਹੈ, ਉਸ ਨੂੰ ਦੂਰ ਕਰਨ ਵਾਸਤੇ, ਨਾਸ਼ ਕਰਨ ਵਾਸਤੇ ਆਪਣੇ ਪਾਵਨ ਬਚਨ ਉਚਾਰਨ ਕੀਤੇ ਹਨ ਤੇ ਰਾਜੇ ਦੇਵਲੂਤ ਨੂੰ ਸਿੱਖਿਆ ਦੇਣ ਲੱਗੇ ਹਨ।
ਪ੍ਰਿਥਮ ਤਜਹੁ ਆਮਿਖ ਕੋ ਖਾਨਾ, ਕਰਹੁ ਜਾਸ ਹਿਤ ਜੀਵਨ ਹਾਨਾ।
ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਕਹਿਣ ਲੱਗੇ, ਕਹਿੰਦੇ ਹੇ ਰਾਜਨ, ਸਾਰਿਆਂ ਤੋਂ ਪਹਿਲਾਂ ਤੇ ਤੁਸੀਂ ਮਾਸ ਖਾਣਾ ਛੱਡ ਦਿਓ। ਜਿਸ ਮਾਸ ਵਾਸਤੇ ਤੁਸੀਂ ਜੀਵ ਦੀ ਹੱਤਿਆ ਕਰਦੇ ਹੋ, ਜੀਵ ਜੰਤੂਆਂ ਨੂੰ ਮਾਰਦੇ ਹੋ, ਇਸ ਕਰਕੇ ਸਾਰਿਆਂ ਤੋਂ ਪਹਿਲਾਂ ਤੁਸੀਂ ਉਹ ਜਿਹੜਾ ਮਾਸ ਹੈ ਉਹ ਮਾਸ ਖਾਣਾ ਛੱਡ ਦਿਓ।
ਸਿਮਰਹੁ ਬਹੁਰ ਨਾਮ ਸੁਖ ਪਾਈ, ਦਵੈ ਲੋਕਨ ਜੋ ਹੋਤ ਸਹਾਈ।
ਤੇ ਇਸ ਕਰਕੇ ਨਾਮ ਨੂੰ ਛੱਡ, ਨਾਮ ਨੂੰ ਤੁਸੀਂ ਜਪਣਾ ਕਰੋ। ਮਾਸ ਛੱਡ ਕਰਕੇ, ਜੀਵ ਹੱਤਿਆ ਕਰਨੀ ਛੱਡ ਕਰਕੇ ਤੇ ਤੁਸੀਂ ਇੱਕ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਨਾਮ ਦਾ ਜਾਪ ਕਰੋ। ਸਿਮਰਹੁ ਬਹੁਰ ਨਾਮ ਸੁਖ ਪਾਈ, ਤੇ ਨਾਮ ਦਾ ਸਿਮਰਨ ਕਰਕੇ ਫਿਰ ਤੁਸੀਂ ਅੱਗੇ ਸੁੱਖ ਪਾਉਣਾ ਕਰੋਗੇ। ਦ્વੈ ਲੋਕਨ ਜੋ ਹੋਤ ਸਹਾਈ, ਜਿਹੜਾ ਨਾਮ ਦੋਨਾਂ ਲੋਕਾਂ ਦੇ ਵਿੱਚ ਸਹਾਇਤਾ ਕਰਨ ਵਾਲਾ ਹੈ, ਰੱਖਿਆ ਕਰਨ ਵਾਲਾ ਹੈ। gurbani ਦਾ ਫਰਮਾਨ ਹੈ, ਜਹ ਮਾਤ ਪਿਤਾ, ਜਿੱਥੇ ਮਾਤਾ ਪਿਤਾ ਸੁਤ ਮੀਤ ਨ ਭਾਈ, ਮਨ ਊਹਾ ਨਾਮ ਤੇਰਾ ਸੰਗ ਸਹਾਈ। ਜਿੱਥੇ ਮਾਤਾ ਪਿਤਾ, ਭਰਾ ਪੁੱਤਰ, ਘਰ ਵਾਲੀ ਭੈਣ, ਕੋਈ ਵੀ ਸਹਾਇਤਾ ਕਰਨ ਵਾਲਾ ਨਹੀਂ ਹੁੰਦਾ ਹੈ, ਜਿੱਥੇ ਕੋਈ ਵੀ ਸਹਾਇਤਾ ਨਹੀਂ ਕਰ ਸਕਦਾ, ਉੱਥੇ ਪਰਮੇਸ਼ਰ ਦੇ ਨਾਮ ਨੇ ਸਹਾਇਤਾ ਕਰਨੀ ਹੈ। ਉੱਥੇ ਪਰਮੇਸ਼ਰ ਦਾ ਨਾਮ ਰੱਖਿਆ ਕਰਦਾ ਹੈ। ਤਿੱਥੈ ਤੂੰ ਸਮਰੱਥ ਜਿੱਥੈ ਕੋਈ ਨਾਹੀ। ਉਹ ਵਾਹਿਗੁਰੂ ਪਰਮੇਸ਼ਰ ਉੱਥੇ ਵੀ ਰੱਖਿਆ ਕਰਦਾ ਜਿੱਥੇ ਕਿਸੇ ਦੇ ਅਪੜਨ ਦੀ ਕੋਈ ਉਮੀਦ ਨਹੀਂ ਹੁੰਦੀ ਹੈ। ਇਸ ਕਰਕੇ ਤੁਸੀਂ ਉਸ ਵਾਹਿਗੁਰੂ ਪਰਮੇਸ਼ਰ ਦੇ ਨਾਮ ਦਾ ਜਾਪ ਕਰੋ ਤੇ ਜੀਵ ਹੱਤਿਆ ਕਰਨੀ ਛੱਡ ਦਿਓ, ਮਾਸ ਖਾਣਾ ਛੱਡ ਦਿਓ, ਤੇ ਫਿਰ ਅਸੀਂ ਤੁਹਾਡਾ ਇਹ ਭੋਜਨ ਪ੍ਰਵਾਨ ਕਰਾਂਗੇ।
ਚਿਰੰ ਕਾਲ ਭਾਤਮ ਕੁਲ ਮਾਹੀ, ਭਇਓ ਪ੍ਰਹਿਲਾਦ ਜਪਿਓ ਮੁਖ ਤਾਹੀ।
ਤੇ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਹੁਣ ਰਾਜੇ ਦੇਵਲੂਤ ਨੂੰ ਉਦਾਹਰਣ ਦੇ ਕਰਕੇ ਸਮਝਾਉਣ ਲੱਗੇ, ਕਹਿੰਦੇ ਬਹੁਤ ਸਮਾਂ ਹੋ ਗਿਆ, ਤੁਹਾਡੀ ਕੁਲ ਦੇ ਵਿੱਚ, ਤੁਹਾਡੀ ਰਾਖਸ਼ ਕੁਲ ਦੇ ਵਿੱਚ ਹੀ ਇੱਕ ਪ੍ਰਹਿਲਾਦ ਨਾਮ ਦਾ ਭਗਤ ਹੋਇਆ। ਜਪਿਓ ਉਹਨੇ ਵਾਹਿਗੁਰੂ ਪਰਮੇਸ਼ਰ ਦੇ ਨਾਮ ਨੂੰ ਮੁਖ ਤਾਂ ਹੀ ਆਪਣੇ ਮੁਖ ਦੇ ਨਾਲ ਜਪਿਆ ਹੈ। ਉਸ ਨੇ ਰਾਮ ਰਾਮ ਨਾਮ ਦਾ ਜਾਪ ਕਰਨਾ ਕੀਤਾ ਕਿ ਤੁਹਾਡੀ ਹੀ ਕੁਲ ਦੇ ਵਿੱਚੋਂ ਇੱਕ ਭਗਤ ਹੋਇਆ ਹੈ, ਇੱਕ ਰਾਖਸ਼ ਦਾ ਪੁੱਤਰ ਹੋਇਆ ਹੈ।
ਦਵੈ ਲੋਕਨ ਮਹਿ ਤਾਕੀ ਰਾਖੀ, ਚਲੀ ਜਾਤ ਅਜਹੂ ਲਉ sakhi.
ਤੇ ਉੱਥੇ ਫਿਰ ਵਾਹਿਗੁਰੂ ਪਰਮੇਸ਼ਰ ਨੇ ਦੋਨਾਂ ਲੋਕਾਂ ਦੇ ਵਿੱਚ ਉਸ ਦੀ ਰੱਖਿਆ ਕੀਤੀ ਹੈ। ਦੋਨਾਂ ਲੋਕਾਂ ਦੇ ਵਿੱਚ ਉਸ ਦੀ ਰੱਖਿਆ ਕਰਨਾ ਕੀਤੀ, ਇੱਥੇ ਵੀ ਰੱਖਿਆ ਕੀਤੀ ਤੇ ਅੱਗੇ ਵੀ ਰੱਖਿਆ ਕੀਤੀ ਹੈ।
ਤੇ ਚੱਲੀ ਜਾਤ ਅਜਹੂ ਲਉ sakhi, ਅੱਜ ਤੱਕ ਉਹਦੀ sakhi ਸਾਰੇ ਸੰਸਾਰ ਦੇ ਵਿੱਚ ਪ੍ਰਗਟ ਹੈ। ਰਾਜੇ ਪ੍ਰਹਿਲਾਦ ਦੀ sakhi ਜਿਵੇਂ ਸਾਰੇ ਸੁਣਦੇ ਹਨ। ਉਸ ਨੇ ਨਾਮ ਜਪਿਆ ਤੇ ਨਾਮ ਜਪ ਕਰਕੇ ਵਾਹਿਗੁਰੂ ਪਰਮੇਸ਼ਰ ਦੀ ਪ੍ਰਾਪਤੀ ਕਰਨਾ ਕੀਤੀ ਤੇ ਵਾਹਿਗੁਰੂ ਪਰਮੇਸ਼ਵਰ ਨੇ ਵੀ ਨਰ ਸਿੰਘ ਦਾ ਰੂਪ ਧਾਰਨ ਕਰਕੇ ਉਸ ਦੀ ਰੱਖਿਆ ਕਰਨਾ ਕੀਤੀ ਸੀ। ਇਸ ਤਰ੍ਹਾਂ ਉਹਦੀ ਉਹ ਜੋ sakhi ਹੈ ਅੱਜ ਤੱਕ ਸੰਸਾਰ ਦੇ ਵਿੱਚ ਪ੍ਰਗਟ ਹੈ।
ਹਰਨਾਖਸ ਪਿਤ ਬਹੁ ਦੁਖ ਦੀਨੋ, ਤਦਪ ਨਾਮ ਕੋ ਤਜਨ ਨਾ ਕੀਨੋ।
ਉਸ ਦੇ ਪਿਤਾ ਹਰਨਾਖਸ਼ ਨੇ ਉਸ ਨੂੰ ਬਹੁਤ ਦੁੱਖ ਦਿੱਤੇ ਕਿ ਤੂੰ ਨਾਮ ਨਾ ਜਪ। ਗੁਰਬਾਣੀ ਦੇ ਵਿੱਚ ਵੀ ਬਹੁਤਾਤ ਥਾਵਾਂ ਤੇ ਭਗਤ ਪ੍ਰਹਿਲਾਦ ਜੀ ਦਾ ਉਦਾਹਰਣ ਆਉਂਦਾ ਹੈ, ਭਗਤ ਪ੍ਰਹਿਲਾਦ ਜੀ ਦਾ ਜ਼ਿਕਰ ਆਉਂਦਾ ਹੈ। ਭਗਤ ਬਾਣੀ ਦੇ ਵਿੱਚ ਵੀ ਤੇ ਗੁਰਬਾਣੀ ਦੇ ਵਿੱਚ ਵੀ ਕਈ ਥਾਵਾਂ ਤੇ ਭਗਤ ਪ੍ਰਹਿਲਾਦ ਜੀ ਦਾ ਇਹ ਜ਼ਿਕਰ ਆਇਆ ਹੈ। ਹਰਨਾਖਸ਼ ਪਿਤ ਬਹੁ ਦੁੱਖ ਦੀਨੋ, ਪਿਤਾ ਹਰਨਾਖਸ਼ ਨੇ ਭਗਤ ਪ੍ਰਹਿਲਾਦ ਨੂੰ ਬਹੁਤ ਦੁੱਖ ਦਿੱਤੇ, ਬੜੇ ਤਸੀਹੇ ਦਿੱਤੇ, ਪਹਾੜ ਦੀ ਚੋਟੀ ਤੋਂ ਸਿੱਟਿਆ, ਤਪਦੇ ਹੋਏ ਲੋਹੇ ਦੇ ਥੰਮ ਦੇ ਨਾਲ ਜੱਫੀ ਪਵਾਈ ਤੇ ਇੱਥੋਂ ਤੱਕ ਆਪਣੀ ਭੈਣ ਹੋਲਕਾ ਦੀ ਗੋਦ ਵਿੱਚ ਬਿਠਾ ਕਰਕੇ ਅੱਗ ਦੇ ਵਿੱਚ ਬਿਠਾ ਦਿੱਤਾ, ਕਿਉਂਕਿ ਹੋਲਕਾ ਨੂੰ ਵਰ ਪ੍ਰਾਪਤ ਸੀ ਕਿ ਅੱਗ ਤੈਨੂੰ ਸਾੜ ਨਹੀਂ ਸਕਦੀ ਹੈ। ਪਰ ਹਰ ਥਾਂ ਤੇ ਪਰਮੇਸ਼ਵਰ ਨੇ ਰੱਖਿਆ ਕੀਤੀ ਹੈ, ਪਰਮੇਸ਼ਵਰ ਨੇ ਹਰ ਥਾਂ ਤੇ ਉਸ ਨੂੰ ਬਚਾਉਣਾ ਕੀਤਾ ਹੈ। ਤੇ ਅੰਤ ਨੂੰ ਕਾਟ ਕੱਢ ਕੇ ਅੰਤ ਨੂੰ ਜਿਹੜਾ ਹਰਨਾਖਸ਼ ਹੈ ਇਹ ਕਹਿਣ ਲੱਗਿਆ ਕਿ ਤੇਰਾ ਜੀ ਰਾਮ ਇੰਨਾ ਹੀ ਬਲ ਵਾਲਾ ਹੈ ਤੇ ਉਸ ਨੂੰ ਕਹੇ ਅੱਜ ਤੇਰੀ ਰੱਖਿਆ ਕਰਕੇ ਵਿਖਾਏ, ਅੱਜ ਤੈਨੂੰ ਬਚਾ ਕਰਕੇ ਦਿਖਾਵੇ। ਕਿਰਪਾਨ ਕੱਢ ਕਰਕੇ, ਤਲਵਾਰ ਕੱਢ ਕਰਕੇ ਹਰਨਾਖਸ਼ ਆਪਣੇ ਪੁੱਤਰ ਪ੍ਰਹਿਲਾਦ ਨੂੰ ਮਾਰਨ ਲੱਗਿਆ ਤੇ ਉਦੋਂ ਥੰਮ ਦੇ ਵਿੱਚੋਂ ਨਰ ਸਿੰਘ ਦੇ ਰੂਪ ਦੇ ਵਿੱਚ ਵਾਹਿਗੁਰੂ ਪਰਮਾਤਮਾ ਨੇ ਪ੍ਰਗਟ ਹੋ ਕਰਕੇ ਤੇ ਹਰਨਾਖਸ਼ ਨੂੰ ਮਾਰ ਕਰਕੇ ਤੇ ਭਗਤ ਪ੍ਰਹਿਲਾਦ ਜੀ ਦੀ ਰੱਖਿਆ ਕੀਤੀ ਸੀ। ਹਰਨਾਖਸ਼ ਨੂੰ ਇਹ ਵਰ ਪ੍ਰਾਪਤ ਸਨ ਕਿ ਨਾ ਮੈਂ ਧੁੱਪੇ ਮਰਾਂ ਤੇ ਨਾ ਛਾਵੇਂ ਮਰਾਂ, ਨਾ ਅੰਦਰ ਮਰਾਂ ਤੇ ਨਾ ਬਾਹਰ ਮਰਾਂ, ਨਾ ਕਿਸੇ ਅਸਤਰ ਨਾਲ ਮਰਾਂ, ਨਾ ਕਿਸੇ ਸ਼ਸਤਰ ਨਾਲ ਮਰਾਂ, ਨਾ ਕਿਸੇ ਮਨੁੱਖ ਤੋਂ ਮਰਾਂ ਤੇ ਨਾ ਕਿਸੇ ਜਾਨਵਰ ਤੋਂ ਮਰਾਂ, ਨਾ ਦਿਨੇ ਮਰਾਂ ਤੇ ਨਾ ਰਾਤ ਮਰਾਂ। ਇਸੇ ਕਰਕੇ ਪਰਮਾਤਮਾ ਨੇ ਨਰ ਸਿੰਘ ਦਾ ਰੂਪ ਧਾਰਨ ਕੀਤਾ, ਜੋ ਕਿ ਅੱਧਾ ਸ਼ੇਰ ਤੇ ਅੱਧਾ ਮਨੁੱਖ ਦਾ ਰੂਪ ਸੀ। ਸ਼ਾਮ ਦਾ ਸਮਾਂ ਚੁਣਿਆ ਜਦੋਂ ਸੂਰਜ ਢਲਦਾ ਹੈ, ਕਿਉਂਕਿ ਨਾ ਤੇ ਉਦੋਂ ਦਿਨ ਹੁੰਦੀ ਹੈ ਤੇ ਨਾ ਰਾਤ ਹੁੰਦੀ ਹੈ। ਤੇ ਫਿਰ ਦਰਵਾਜ਼ੇ ਦੀ ਦਹਿਲੀਜ਼ ਤੇ ਰੱਖ ਕਰਕੇ, ਆਪਣੀਆਂ ਪੱਟਾਂ ਦੇ ਉੱਪਰ ਰੱਖ ਕਰਕੇ ਤੇ ਆਪਣੇ ਨਹੁੰਆਂ ਦੇ ਨਾਲ ਹਰਨਾਖਸ਼ ਦਾ ਪੇਟ ਫਾੜ ਕਰਕੇ ਉਸ ਦੀ ਮੌਤ ਹੋਈ ਸੀ। ਪਰ ਹਰਨਾਖਸ਼ ਦਾ ਪੇਟ ਫਾੜ ਕਰਕੇ ਤੇ ਉਸ ਨੂੰ ਮਾਰਿਆ ਸੀ। ਇਸ ਤਰ੍ਹਾਂ ਉਸ ਵਾਹਿਗੁਰੂ ਪਰਮੇਸ਼ਵਰ ਨੇ ਹਰ ਥਾਂ ਤੇ ਭਗਤ ਪ੍ਰਹਿਲਾਦ ਦੀ ਰੱਖਿਆ ਕੀਤੀ। ਹਰਨਾਖਸ਼ ਨੇ ਬਹੁਤ ਦੁੱਖ ਦੇਣਾ ਕੀਤੇ ਆਪਣੇ ਪੁੱਤਰ ਨੂੰ, ਪਰ ਫਿਰ ਵੀ ਭਗਤ ਪ੍ਰਹਿਲਾਦ ਨੇ ਵਾਹਿਗੁਰੂ ਪਰਮੇਸ਼ਰ ਦਾ ਨਾਮ ਜਪਣਾ ਨਹੀਂ ਛੱਡਿਆ।
ਪ੍ਰਭ ਕੀ ਭਗਤ ਕਰਹੁ ਮਨ ਲਾਈ, ਪਿਖਹੁ ਬਿਭੀਖਨ ਹੈ ਅਬ ਤਾਈ।
ਤੇ ਕਹਿਣ ਲੱਗੇ ਕਿ ਇਸੇ ਤਰ੍ਹਾਂ ਤੁਸੀਂ ਵੀ ਮਨ ਲਾ ਕਰਕੇ ਤੇ ਪ੍ਰੇਮ ਭਾਵਨਾ ਦੇ ਨਾਲ ਵਾਹਿਗੁਰੂ ਪਰਮੇਸ਼ਵਰ ਦੀ ਭਗਤੀ ਕਰੋ। ਪਿਖਹੁ ਵਿਭੀਖਨ ਹੈ ਅਬ ਤਾਈ। ਫਿਰ ਦੂਸਰਾ ਉਦਾਹਰਣ ਰਾਵਣ ਦਾ ਭਰਾ ਵਿਭੀਸ਼ਣ। ਉਸ ਵਿਭੀਸ਼ਣ ਦਾ ਤੁਸੀਂ ਦੇਸ ਦੇਖ ਲੈਣਾ ਕਰੋ, ਉਹ ਵੀ ਹੁਣ ਤੱਕ ਸੰਸਾਰ ਦੇ ਵਿੱਚ ਉਹਦਾ ਉਦਾਹਰਣ ਪ੍ਰਗਟ ਹੈ।
ਤਿਹ ਕੋ ਭਰਾਤ ਹੁਤੋ ਜਗ ਰਾਵਨ, ਹਨਿਓ ਸੋ ਰਾਮਚੰਦ ਜਸ ਪਾਵਨ।
ਤੇ ਕਹਿਣ ਲੱਗੇ ਕਿ ਉਹਦਾ ਜੋ ਭਰਾ ਸੀ ਰਾਵਣ, ਉਸ ਨੂੰ ਸ੍ਰੀ ਰਾਮਚੰਦਰ ਨੇ ਮਾਰਿਆ ਸੀ। ਸ੍ਰੀ ਰਾਮਚੰਦਰ ਨੇ ਉਸ ਨੂੰ ਮਾਰ ਕਰਕੇ ਤੇ ਵਿਭੀਸ਼ਣ ਨੂੰ ਰਾਗ ਰਾਜ ਭਾਗ ਦਿੱਤਾ ਸੀ।
ਆਪਣੋ ਭਗਤ ਬਿਭੀਖਨ ਜਾਨਾ, ਲੰਕ ਰਾਜ ਦੇ ਅਮਰ ਕਰਾਨਾ।
ਤੇ ਇਸ ਤਰ੍ਹਾਂ ਰਾਮਚੰਦਰ ਜੀ ਨੇ ਵਿਭੀਸ਼ਣ ਨੂੰ ਆਪਣਾ ਭਗਤ ਜਾਣ ਕਰਕੇ ਤੇ ਉਸ ਨੂੰ ਸੰਸਾਰ ਦਾ, ਸ੍ਰੀ ਲੰਕਾ ਦਾ ਜੋ ਰਾਜ ਭਾਗ ਸੀ ਸੌਂਪਿਆ ਸੀ। ਸਾਰੇ ਰਾਜ ਭਾਗ ਦਾ ਉਸ ਨੂੰ ਰਾਜਾ ਬਣਾ ਦਿੱਤਾ ਸੀ, ਮਾਲਕ ਬਣਾ ਦਿੱਤਾ ਸੀ।
ਤਿਨ ਕੀ ਦਿਸ ਦੇਖੋ ਬਿਧ ਨੀਕੀ, ਤੁਮ ਭੀ ਕਰਹੁ ਭਾਵਨਾ ਜੀ ਕੀ।
ਤੇ ਤੁਸੀਂ ਵੀ ਉਹਨਾਂ ਵੱਲ ਦੇਖ ਕਰਕੇ ਆਪਣੇ ਹਿਰਦੇ ਵਿੱਚ ਸ਼ੁਭ ਭਾਵਨਾ, ਚੰਗੀ ਭਾਵਨਾ ਰੱਖ ਕਰਕੇ ਤੇ ਵਾਹਿਗੁਰੂ ਪਰਮੇਸ਼ਵਰ ਦੀ ਭਗਤੀ ਕਰਨਾ ਕਰੋ।
ਕਿਹ ਅਗ ਤੇ ਰਾਖਸ ਤਨ ਪਾਏ, ਅਬ ਕੋ ਕੁਕਰਮ ਜੇ ਲੇਹੁ ਕਮਾਏ।
ਤੇ ਸਤਿਗੁਰੂ ਜੀ ਉਹਨਾਂ ਨੇ ਹਦਾਇਤ ਕਰਦੇ ਵੀ ਕਹਿਣ ਲੱਗੇ, ਕਿਹ ਅਗ ਤੇ ਰਾਖਸ਼ ਤਨ ਪਾਏ। ਪਤਾ ਨਹੀਂ ਕਿਹੜਿਆਂ ਪਾਪਾਂ ਕਰਕੇ ਤੁਸੀਂ ਰਾਖਸ਼ ਸਰੀਰ ਨੂੰ ਪ੍ਰਾਪਤ ਕੀਤਾ ਹੈ। ਕਿੰਨੇ ਵੱਡੇ ਪਾਪ ਕੀਤੇ ਹੋਣਗੇ, ਕਿੰਨੇ ਘੋਰ ਪਾਪ ਕੀਤੇ ਹੋਣਗੇ ਜੋ ਤੁਹਾਨੂੰ ਰਾਖਸ਼ ਸਰੀਰ ਮਿਲਿਆ ਹੈ, ਤਾਮਸੀ ਜੂਨੀ ਮਿਲੀ ਹੈ। ਤੇ ਹੁਣ ਵੀ ਜੇ ਕੁਕਰਮ ਕਰਦੇ ਰਹੇ ਤੇ ਅੱਗੇ ਇਦੋਂ ਵੀ ਅਧੋ ਗਤੀ ਨੂੰ ਪ੍ਰਾਪਤ ਹੋਵੋਗੇ। ਇਸ ਕਰਕੇ ਹੁਣ ਤੁਸੀਂ ਪਾਪ ਕਰਨ ਤੋਂ ਹਟ ਜਾਵੋ, ਹੁਣ ਤੁਸੀਂ ਮਾਸ ਖਾਣ ਤੋਂ, ਜੀਵ ਹੱਤਿਆ ਕਰਨ ਤੋਂ ਹਟ ਜਾਣਾ ਕਰੋ।
ਪਾਵਹੁ ਨਰਕ ਜਾਏ ਦੁਖ ਭਾਰੀ, ਤਿਹ ਤੇ ਕੋਇ ਨ ਸਕਹਿ ਉਬਾਰੀ।
ਤੇ ਜੇਕਰ ਹੁਣ ਵੀ ਤੁਸੀਂ ਜੀਵ ਹੱਤਿਆ ਕਰਦੇ ਰਹੇ, ਪਾਪ ਕਮਾਉਂਦੇ ਰਹੇ, ਪਾਵੋ ਨਰਕ ਜਾਏ ਦੁਖ ਭਾਰੀ, ਨਰਕ ਵਿੱਚ ਜਾ ਕਰਕੇ ਬਹੁਤ ਘਣਾ, ਬਹੁਤ ਭਾਰੀ ਦੁੱਖ ਪਾਓਗੇ। ਤਿਹ ਤੇ ਕੋਈ ਨਾ ਸਕਹਿ ਉਬਾਰੀ, ਉੱਥੇ ਫਿਰ ਤੁਹਾਨੂੰ ਕੋਈ ਉਬਾਰ ਨਹੀਂ ਸਕੇਗਾ, ਕੋਈ ਬਚਾ ਨਹੀਂ ਸਕੇਗਾ। gurbani ਦਾ ਫਰਮਾਨ ਹੈ, ਉੱਥੇ ਜਮਦੂਤ ਜਿਹੜੇ ਹਨ ਬੜੀਆਂ ਸਜ਼ਾਵਾਂ ਦਿੰਦੇ ਨੇ। ਪਾਪੀ ਪਾਪ ਕਮਾਵਦੇ ਕਰਦੇ ਹਾਏ ਹਾਏ, ਨਾਨਕ ਜਿਉ ਮਥਨ ਮਧਾਣੀਆਂ ਤਿਉ ਮਥੈ ਧਰਮ ਰਾਏ। ਜਿਵੇਂ ਆਪਾਂ ਮਧਾਣੀ ਦੇ ਨਾਲ ਦੁੱਧ ਰਿੜਕਦੇ ਹਾਂ, ਉਵੇਂ ਫਿਰ ਨਰਕਾਂ ਦੇ ਵਿੱਚ ਜਿਹੜਾ ਧਰਮ ਰਾਜਾ ਹੈ ਉਹਨਾਂ ਪਾਪੀਆਂ ਨੂੰ ਰਿੜਕਦਾ ਹੈ। ਬੜੀਆਂ ਸਜ਼ਾਵਾਂ ਮਿਲਦੀਆਂ ਹਨ, ਬੜੇ ਹੀ ਤਸੀਹੇ ਦਿੱਤੇ ਜਾਂਦੇ ਨੇ, ਤਾੜਨਾਵਾਂ ਦਿੱਤੀਆਂ ਜਾਂਦੀਆਂ ਹਨ। ਇਸ ਕਰਕੇ ਹੁਣ ਵੀ ਤੁਸੀਂ ਪਾਪ ਕਰਨ ਤੋਂ ਹਟ ਜਾਵੋ, ਤੇ ਜੇਕਰ ਨਾ ਹਟੇ ਤੇ ਅੱਗੇ ਜਾ ਕਰਕੇ ਬਹੁਤ ਦੁੱਖ ਪਾਵੋਗੇ, ਉੱਥੇ ਕੋਈ ਤੁਹਾਨੂੰ ਬਚਾ ਨਹੀਂ ਸਕੇਗਾ।
ਤਜਹੁ ਤਾਮਸੀ ਬ੍ਰਿਤ ਦੁਖਾਰੀ, ਕਰਹੁ ਭਗਤ ਕਰਤਾਰ ਸੁਖਾਰੀ।
ਇਸ ਕਰਕੇ ਤਾਮਸੀ ਬਿਰਤੀ ਨੂੰ, ਦੁੱਖ ਦੇਣ ਵਾਲੀ ਬਿਰਤੀ ਨੂੰ ਛੱਡ ਕਰਕੇ ਤੇ ਅਕਾਲ ਪੁਰਖ ਵਾਹਿਗੁਰੂ ਦੀ ਸੁਖਾਲੀ ਭਗਤੀ ਕਰਨਾ ਕਰੋ।
ਸੁਨਤ ਸਰੋਨ ਹਉਮੈ ਤਜ ਬੋਲਾ, ਅਬ ਹਉ ਤੁਮ ਅਨੁਸਾਰ ਅਡੋਲਾ।
ਤੇ ਇਸ ਤਰ੍ਹਾਂ ਰਾਜਾ ਦੇਵਲੂਤ ਸੁਣ ਕਰਕੇ ਆਪਣੀ ਹਉਮੈ ਨੂੰ ਛੱਡ ਕਰਕੇ ਬੋਲਿਆ, ਕਹਿਣ ਲੱਗਿਆ, ਸਤਿਗੁਰੂ ਜੀ ਮੈਂ ਹੁਣ ਤੁਹਾਡੇ ਹੀ ਅਨੁਸਾਰ ਹਾਂ ਤੇ ਮੈਂ ਹੁਣ ਡੋਲਾਂਗਾ ਨਹੀਂ, ਜਿਵੇਂ ਤੁਸੀਂ ਕਹੋਗੇ ਮੈਂ ਉਵੇਂ ਹੀ ਕਰਾਂਗਾ।
ਦਰਸ਼ਨ ਕਰਤ ਪਾਪ ਮਤ ਭਾਗੀ, ਸੁਨ ਕੈ ਬਚਨ ਨਾਮ ਲਿਵ ਲਾਗੀ।
ਤੇ ਇਸ ਤਰ੍ਹਾਂ ਦਰਸ਼ਨ ਕਰਤ ਪਾਪ ਮਤ ਭਾਗੀ, ਤੁਹਾਡੇ ਦਰਸ਼ਨ ਕਰਕੇ ਮੇਰੀ ਪਾਪਾਂ ਵਾਲੀ ਮੱਤ ਦੂਰ ਹੋ ਗਈ ਹੈ, ਪਾਪਾਂ ਵਾਲੀ ਮੱਤ ਨਾਸ਼ ਹੋ ਗਈ ਹੈ। ਸੁਣ ਕੇ ਬਚਨ ਨਾਮ ਲਿਵ ਲਾਗੀ, ਤੁਹਾਡੇ ਬਚਨ ਸੁਣ ਕਰਕੇ ਤੇ ਮੇਰੀ ਨਾਮ ਦੇ ਵਿੱਚ ਬਿਰਤੀ ਜੁੜ ਗਈ ਹੈ, ਨਾਮ ਦੇ ਵਿੱਚ ਲਿਵ ਜੁੜ ਗਈ ਹੈ।
ਤੁਮਰੇ ਚਰਨਨ ਮਨ ਅਨੁਰਾਗਾ, ਭਇਓ ਆਜ ਤੇ ਮੈਂ ਵਡਭਾਗਾ।
ਤੇ ਤੁਹਾਡੇ ਚਰਨਾਂ ਦੇ ਨਾਲ ਮੇਰੇ ਮਨ ਦਾ ਪ੍ਰੇਮ ਲੱਗ ਗਿਆ ਹੈ, ਅੱਜ ਤੋਂ ਮੈਂ ਬਹੁਤ ਵੱਡਿਆਂ ਭਾਗਾਂ ਵਾਲਾ ਵਡਭਾਗਾ ਬਣ ਗਿਆ ਹਾਂ।
ਸੁਣਿਐ ਸ੍ਰੀ ਅੰਗਦ ਮੁਝ ਤਾਈ, ਅਸਨ ਕਰਨ ਗੁਰ ਗਿਰਾ ਅਲਾਈ।
ਤੇ ਭਾਈ ਬਾਲਾ ਜੀ ਕਹਿੰਦੇ ਕਿ ਹੇ ਗੁਰੂ ਅੰਗਦ ਸਾਹਿਬ ਜੀ, ਉਸ ਵੇਲੇ ਧੰਨ ਗੁਰੂ ਨਾਨਕ ਸਾਹਿਬ ਜੀਆਂ ਨੇ ਮੇਰੇ ਤਾਈਂ ਇਹ ਬਚਨ ਕਹੇ ਕਿ ਪ੍ਰਸ਼ਾਦਾ ਛਕਣਾ ਕਰੋ।
ਤਿਹ ਛਿਨ ਕੀ ਤਿਹ ਛਿਨ ਕੀਨ ਆਹਾਰ ਤਿਆਗਾ ਤਿਆਰਾ, ਅਚਵਨ ਲਗੇ ਰੂਪ ਕਰਤਾਰਾ।
ਉਸ ਸਮੇਂ ਫਿਰ ਭੋਜਨ ਤਿਆਰ ਕੀਤਾ ਸੀ ਜੋ ਉਹ ਸਾਰਿਆਂ ਨੂੰ ਵਰਤਾਇਆ ਹੈ, ਤੇ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਵੀ ਭੋਜਨ ਛਕਣ ਲੱਗ ਪਏ ਹਨ।
ਰਾਖਸ ਰਾਜ ਸਚਿਵ ਨਿਜ ਲੀਨੇ, ਬੈਸਿਓ ਪਾਸ ਤਹਾਂ ਰਸ ਭੀਨੇ।
ਤੇ ਜਿਹੜਾ ਰਾਜਾ ਸੀ ਉਹ ਵੀ ਆਪਣੇ ਮੰਤਰੀ ਨੂੰ ਨਾਲ ਲੈ ਕਰਕੇ ਉੱਥੇ ਹੀ ਸਤਿਗੁਰਾਂ ਦੇ ਕੋਲ ਬੜੇ ਪ੍ਰੇਮ ਦੇ ਰਸ ਦੇ ਵਿੱਚ ਭਿੱਜਿਆ ਹੋਇਆ ਬੈਠਾ ਹੈ।
ਅਰਧ ਖਾਏ ਦੀਨੋ ਤਿਨ ਤਾਈ, ਆਇਸਮਾਨ ਲੀਨ ਮੁਖ ਪਾਈ।
ਸਤਿਗੁਰੂ ਗੁਰੂ ਨਾਨਕ ਸਾਹਿਬ ਜੀਆਂ ਨੇ ਜਦੋਂ ਅੱਧਾ ਭੋਜਨ ਛਕਿਆ ਹੈ, ਅੱਧਾ ਭੋਜਨ ਛਕ ਕਰਕੇ ਤੇ ਉਸ ਰਾਖਸ਼ ਨੂੰ ਰਾਜੇ ਦੇਵਲੂਤ ਨੇ ਤੇ ਉਸਦੇ ਮੰਤਰੀ ਨੂੰ ਛਕਣ ਵਾਸਤੇ ਦਿੱਤਾ ਹੈ ਤੇ ਉਹਨਾਂ ਨੇ ਵੀ ਸਤਿਗੁਰਾਂ ਦੀ ਆਗਿਆ ਮੰਨ ਕਰਕੇ ਬੜੇ ਪ੍ਰੇਮ ਦੇ ਨਾਲ ਆਪਣੇ ਮੁਖ ਦੇ ਵਿੱਚ ਪਾਇਆ ਹੈ।
ਖਾਵਤ ਹੀ ਖੂਲ ਗਏ ਕਪਾਟਾ, ਚਰਨ ਕਾਲ ਭ੍ਰਮ ਪਰਦਾ ਪਾਟਾ।
ਇਸ ਤਰ੍ਹਾਂ ਸਤਿਗੁਰਾਂ ਦਾ ਦਿੱਤਾ ਹੋਇਆ ਸੀਤ ਪ੍ਰਸਾਦ ਛਕ ਕਰਕੇ ਖਾਵਤ ਹੀ ਖੁੱਲ ਗਏ ਕਪਾਟਾ, ਉਹਨਾਂ ਦੇ ਜਿਹੜੇ ਭਰਮਾਂ ਦੇ ਪਰਦੇ ਸਨ ਉਹ ਖੁੱਲ ਗਏ ਹਨ। ਚਿਰੰਕਾਲ ਭਰਮ ਪਰਦਾ ਫਾਟਾ, ਜਿਹੜਾ ਲੰਮੇ ਸਮੇਂ ਤੋਂ ਭਰਮ ਦਾ ਪਰਦਾ ਪਿਆ ਹੋਇਆ ਸੀ ਮੱਤ ਦੇ ਉੱਪਰ, ਉਹ ਨਾਸ਼ ਹੋ ਗਿਆ ਹੈ ਤੇ ਸੁਮੱਤ ਪ੍ਰਕਾਸ਼ ਹੋ ਗਈ ਹੈ।
ਮੁਕਤ ਜੋਗ ਜੋਗ ਹਵੈ ਗੈ ਤਿਹ ਕਾਲਾ, ਇਕ ਮੰਤਰੀ ਪਨ ਦਤਿ ਭੁਆਲਾ।
ਤੇ ਉਸ ਸਮੇਂ ਫਿਰ ਦੋਨੇ ਹੀ ਮੁਕਤੀ ਦੇ ਲਾਇਕ ਬਣ ਗਏ, ਮੁਕਤੀ ਦੇ ਯੋਗ ਹੋ ਗਏ ਹਨ। ਇੱਕ ਰਾਜਾ ਤੇ ਦੂਸਰਾ ਉਸਦਾ ਜਿਹੜਾ ਮੰਤਰੀ ਹੈ। ਇਹ ਦੋਨਾਂ ਨੇ ਸਤਿਗੁਰਾਂ ਦਾ ਦਿੱਤਾ ਹੋਇਆ ਸੀਤ ਪ੍ਰਸਾਦ ਛਕਿਆ ਤੇ ਛਕ ਕਰਕੇ ਬ੍ਰਹਮ ਗਿਆਨ ਨੂੰ ਪ੍ਰਾਪਤ ਹੋ ਗਏ ਹਨ।
ਕੇਤਕ ਦਿਨ ਤਹਿ ਰਹੇ ਗੁਸਾਈ, ਗੁਰ ਗੁਰ ਸਿੱਖੀ ਕੀ ਰੀਤ ਚਲਾਈ।
ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਕੁਝ ਕੁ ਦਿਨ ਉੱਥੇ ਰਹੇ ਹਨ ਤੇ ਉੱਥੇ ਰੁਕ ਕਰਕੇ ਸਤਿਗੁਰਾਂ ਨੇ ਗੁਰਸਿੱਖੀ ਦੀ ਰੀਤ ਚਲਾਈ ਹੈ।
ਸਭ ਰਾਖਸ ਕੋ ਨਾਮ ਜਪਾਇਓ, ਆਮਿਖ ਖਾਨ ਤਿਨਹਿ ਤਜਵਾਇਓ।
ਤੇ ਸਾਰੇ ਰਾਖਸ਼ਾਂ ਨੂੰ ਸਤਿਗੁਰਾਂ ਨੇ ਪਰਮੇਸ਼ਵਰ ਦਾ ਨਾਮ ਦ੍ਰਿੜ ਕਰਵਾਇਆ ਹੈ, ਪਰਮੇਸ਼ਵਰ ਦਾ ਨਾਮ ਜਪਾਇਆ ਹੈ ਤੇ ਉਹਨਾਂ ਨੂੰ ਮਾਸ ਖਾਣ ਵੱਲੋਂ ਮੋੜਿਆ ਹੈ, ਮਾਸ ਖਾਣ ਵੱਲੋਂ ਹਟਾ ਦਿੱਤਾ ਹੈ।
ਜੀਅ ਘਾਤ ਕੀ ਬਾਨ ਬਿਸਾਰੀ, ਸਤ ਸੰਗਤ ਕਰ ਹੀ ਸੁਖ ਬਾਰੀ।
ਤੇ ਉਹਨਾਂ ਨੇ ਵੀ ਜਿਹੜੀ ਜੀਅ ਘਾਤ ਦੀ ਬਾਨ ਬਾਦੀ ਸੀ ਭੁਲਾ ਦਿੱਤੀ ਹੈ ਤੇ ਸਤਿਗੁਰਾਂ ਦੀ ਪ੍ਰੀਤ ਕਰਕੇ ਵਾਹਿਗੁਰੂ ਪਰਮੇਸ਼ਵਰ ਦਾ ਨਾਮ ਜਪਦੇ ਨੇ ਤੇ ਨਾਮ ਜਪਣ ਦੇ ਵਿੱਚ ਹੀ ਆਪਣੇ ਬਿਰਤੀ ਨੂੰ ਸਤਸੰਗਤ ਦੇ ਵਿੱਚ ਆਪਣੀ ਬਿਰਤੀ ਨੂੰ ਜੋੜਿਆ ਹੈ।
ਭਏ ਤਿਆਰ ਜਬ ਚਲਨੇ ਹੇਤਾ, ਭਨਤ ਭਏ ਬੇਦੀ ਕੁਲ ਕੇਤਾ।
ਤੇ ਜਦੋਂ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਉਹਨਾਂ ਦੇ ਕੋਲੋਂ ਚੱਲਣ ਵਾਸਤੇ ਤਿਆਰ ਹੋਏ ਤੇ ਸਤਿਗੁਰੂ ਜੀ ਉਹਨਾਂ ਨੂੰ ਕਹਿਣ ਲੱਗੇ ਹਨ।
ਸੁਦਰ ਸੈਨ ਜੋ ਭੂਪ ਮਹਾਨਾ, ਦੇਵ ਲੂਤ ਮਾਨਹੁ ਤਿਹ ਆਨਾ।
ਸਤਿਗੁਰੂ ਜੀ ਕਹਿਣ ਲੱਗੇ ਕਿ ਹੇ ਰਾਜਨ, ਜੋ ਰਾਜਾ ਸੁਦਰਸੈਨ ਹੈ, ਤੁਸੀਂ ਉਹਦੀ ਆਗਨ ਆਨ ਮੰਨਣੀ ਹੈ, ਤੁਸੀਂ ਉਹਦੀ ਹਰ ਆਗਿਆ ਮੰਨਣੀ, ਉਹਦੇ ਅੱਗੇ ਨਿਮਰਤਾ ਸਹਿਤ ਝੁੱਕ ਕਰਕੇ ਰਹਿਣਾ ਹੈ।
ਹਿੰਸਾ ਨਹੀਂ ਜੀਵ ਕੀ ਕੀਜੈ, ਸਤਿਗੁਰ ਜਾਪ ਜਪਹੁ ਦੁਖ ਛੀਜੈ।
ਤੇ ਤੁਸੀਂ ਕੋਈ ਜੀਵ ਹੱਤਿਆ ਨਹੀਂ ਕਰਨੀ, ਜੀਵਾਂ ਤੇ ਹਿੰਸਾ ਨਹੀਂ ਕਰਨੀ। ਸਤਿਗੁਰੂ ਪਰਮੇਸ਼ਰ ਦਾ ਨਾਮ ਜਪੋ, ਵਾਹਿਗੁਰੂ ਦਾ ਨਾਮ ਜਪੋ, ਦੁੱਖ ਛੀਜੈ, ਤੁਹਾਡੇ ਦੁੱਖ ਦੂਰ ਹੋਣਗੇ।
ਦੋਹਰਾ। ਦੇਵ ਲੂਤ ਬੋਲਿਓ ਤਬਹਿ, ਮੁਝ ਤੇ ਉਤਮ ਧੂਰ।
ਤੇ ਫਿਰ ਰਾਜਾ ਦੇਵਲੂਤ ਸਤਿਗੁਰਾਂ ਦੇ ਬਚਨ ਸੁਣ ਕਰਕੇ ਕਹਿਣ ਲੱਗਿਆ, ਕਹਿੰਦਾ ਸਤਿਗੁਰੂ ਜੀ, ਇਹ ਜੋ ਧੂੜ ਹੈ, ਇਹ ਧੂੜ ਵੀ ਮੇਰੇ ਨਾਲੋਂ ਚੰਗੀ ਹੈ, ਇਹ ਵੀ ਮੇਰੇ ਨਾਲੋਂ ਉੱਤਮ ਹੈ।
ਸਕਤ ਨਹੀਂ ਤ੍ਰਿਣ ਤੇਰਹੁ ਸੁਨੇ, ਸ੍ਰੀ ਜਗ ਮੂਰ।
ਕਹਿਣ ਲੱਗੇ ਕਿ ਇਹ ਧੂੜ ਜਿਹੜੀ ਹੈ ਇਹ ਵੀ ਮੇਰੇ ਨਾਲ ਚੰਗੀ ਹੈ, ਕਿਉਂਕਿ ਮੇਰੇ ਅੰਦਰ ਹੁਣ ਸ਼ਕਤ ਨਹੀਂ ਤ੍ਰਿਣ ਤੋਰ ਹੋਂ, ਮੇਰੇ ਅੰਦਰ ਇੰਨੀ ਸ਼ਕਤੀ ਨਹੀਂ ਹੈ ਕਿ ਮੈਂ ਹੁਣ ਤੀਲਾ ਵੀ ਤੋੜ ਸਕਾਂ। ਭਾਵ ਕਿ ਆਪ ਜੀਆਂ ਦੀ ਆਗਿਆ ਤੋਂ ਬਿਨਾਂ ਮੈਂ ਤੀਲਾ ਵੀ ਨਹੀਂ ਤੋੜ ਸਕਦਾ। ਜੀਵ ਹੱਤਿਆ ਕਰਨ ਤੇ ਦੂਰ ਦੀ ਗੱਲ ਹੈ, ਜੀਵਾਂ ਤੇ ਹਿੰਸਾ ਕਰਨੀ ਤੇ ਦੂਰ ਦੀ ਗੱਲ ਹੈ। ਮੇਰੇ ਅੰਦਰ ਹੁਣ ਇੰਨੀ ਨਿਮਰਤਾ, ਪ੍ਰੇਮ ਭਾਵਨਾ ਪ੍ਰਗਟ ਹੋ ਗਈ ਹੈ ਕਿ ਮੇਰੇ ਤੋਂ ਤੀਲਾ ਵੀ ਨਹੀਂ ਤੋੜਿਆ ਜਾ ਸਕਦਾ।
ਚੌਪਈ ਰਾਵਰ ਕੀ ਆਇਸ ਤਰਸੀਸਾ, ਸੁਦਰ ਸੈਨ ਜਬ ਭਾ ਮਮ ਈਸਾ।
ਤੇ ਕਹਿਣ ਲੱਗਿਆ, ਸਤਿਗੁਰੂ ਜੀ, ਆਪ ਜੀਆਂ ਦੀ ਆਗਿਆ ਮੈਂ ਸਿਰ ਮੱਥੇ ਸਿਰ ਮਸਤਕ ਪ੍ਰਵਾਨ ਕਰਦਾ ਹਾਂ। ਸੁਦਰ ਸੈਨ ਅਬ ਭਾ ਮਮ ਈਸਾ, ਸੁਦਰ ਸੈਨ ਹੁਣ ਮੇਰਾ ਮਾਲਕ ਬਣ ਗਿਆ ਹੈ।
ਗਮਨ ਸਮੈ ਰਾਖਸ ਮਿਲ ਸਾਰੇ, ਸ੍ਰੀ ਗੁਰੂ ਕੇ ਪਦ ਕਮਲ ਜੁਹਾਰੇ।
ਤੇ ਜਦੋਂ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਉੱਥੋਂ ਚੱਲੇ ਹਨ, ਸਾਰੇ ਰਾਖਸ਼ਾਂ ਨੇ ਮਿਲ ਕਰਕੇ ਸਤਿਗੁਰੂ ਜੀਆਂ ਦੇ ਚਰਨਾਂ ਤੇ ਨਮਸਕਾਰ ਕੀਤੀ ਹੈ।
ਸ਼੍ਰੀ ਨਾਨਕ ਸ਼੍ਰੀ ਨਾਨਕ ਨਾਮੂ, ਸਿਮਰਨ ਕਰਨ ਲਗੇ ਅਬ ਰਾਮੂ।
ਸਾਰੇ ਹੀ ਜਿੰਨੇ ਵੀ ਰਾਖਸ਼ ਹਨ, ਉਹ ਸ਼੍ਰੀ ਨਾਨਕ ਦੇਵ ਜੀ, ਸ਼੍ਰੀ ਨਾਨਕ ਦੇਵ ਜੀ ਇਸ ਨਾਮ ਦਾ ਜਾਪ ਕਰਨ ਲੱਗ ਪਏ ਹਨ।
ਵਿਦਾ ਹੋਏ ਗਮਨੇ ਗੁਣ ਖਾਨੀ, ਕਿਤ ਅਵਨੀ ਕਿਤ ਸਾਗਰ ਪਾਨੀ।
ਤੇ ਇਸ ਤਰ੍ਹਾਂ ਉਹਨਾਂ ਤੋਂ ਵਿਦਾ ਹੋ ਕਰਕੇ ਗੁਣਾਂ ਦੀ ਖਾਣ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਅੱਗੇ ਚੱਲੇ ਹਨ। ਕਿਤ ਅਵਨੀ ਕਿਤ ਸਾਰਗ ਪਾਨੀ, ਕਿਤੇ ਧਰਤੀ ਪ੍ਰਿਥਵੀ ਹੈ ਤੇ ਕਿਤੇ ਪਾਣੀ ਹੈ, ਸਮੁੰਦਰ ਹੈ। ਇਸ ਤਰ੍ਹਾਂ ਸਤਿਗੁਰੂ ਗੁਰੂ ਨਾਨਕ ਸਾਹਿਬ ਜੀਆਂ ਅੱਗੇ ਚੱਲੇ ਜਾ ਰਹੇ ਹਨ। ਹੁਣ ਜਿਵੇਂ ਸਤਿਗੁਰੂ ਗਰੀਬ ਨਵਾਜ ਅੱਗੇ ਚੱਲ ਕਰਕੇ ਕੌਤਕ ਕਰਦੇ ਹਨ, ਜੀਵਾਂ ਦਾ ਉਧਾਰ ਕਰਦੇ ਹਨ, ਉਹ ਸਾਰੀ ਵਿਚਾਰ ਵਾਰਤਾ ਅਗਲੇ ਪ੍ਰਸੰਗ ਅੰਦਰ ਸਰਵਣ ਕਰਾਂਗੇ। ਸਤਿਗੁਰੂ ਜੀ ਕਿਰਪਾ ਕਰਨ। ਇੱਥੋਂ ਤੱਕ ਵਿਚਾਰ ਕਰਦਿਆਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਦੇ ਖਿਮਾ, ਅਗਾਂਹ ਤੋਂ ਸੁਮੱਤ ਬਖਸ਼ਣ ਜੀ।
ਸ਼੍ਰੀ ਨਾਨਕ ਸ਼੍ਰੀ ਨਾਨਕ ਨਾਮੂ, ਸਿਮਰਨ ਕਰਨ ਲਗੇ ਅਬ ਰਾਮੂ। ਵਿਦਾ ਹੋਏ ਗਮਨੇ ਗੁਣ ਖਾਨੀ, ਕਿਤ ਅਵਨੀ ਕਿਤ ਸਾਗਰ ਪਾਨੀ।
ਹੇ ਗੋਬਿੰਦ ਹੇ ਗੋਪਾਲ ਹੇ ਦਇਆਲ ਲਾਲ, ਪ੍ਰਾਨ ਨਾਥ ਅਨਾਥ ਸਖੇ ਦੀਨ ਦਰਦ ਨਿਵਾਰ।
ਦੀਨ ਦਰਦ ਨਿਵਾਰ,
ਹੇ ਸਮਰੱਥ ਅਗਮ ਪੂਰਨ ਮੋਹਿ ਮਾਇਆ ਧਾਰ, ਅੰਧ ਕੂਪ ਮਹਾ ਭਿਆਨ ਨਾਨਕ ਪਾਰ ਉਤਾਰ।
ਮੋਹਿ ਮਾਇਆ ਨਾਨਕ ਪਰ
ਆਏ ਪ੍ਰਭ ਸਰਣਾਗਤੀ ਕਿਰਪਾ ਨਿਧ ਦਇਆਲ, ਏਕ ਅੱਖਰ ਹਰ ਮਨ ਬਸਤ ਨਾਨਕ ਹੋਤ ਨਿਹਾਲ।
ਕਿਰਪਾ ਨਿਧ ਦਿਆਲ, ਨਾਨਕ ਹੋਤ ਨਿਹਾਲ।
ਵਾਹਿਗੁਰੂ ਨਾਮ ਜਹਾਜ ਹੈ, ਚੜੇ ਸੋ ਉਤਰੇ ਪਾਰ।
ਚੜੇ ਸੋ ਉਤਰੈ ਪਾਰ,
ਜੋ ਸ਼ਰਧਾ ਕਰ ਸੇਵ ਦੇ, ਗੁਰ ਪਾਰ ਉਤਾਰਨ ਹਾਰ।
ਪਾਰ ਤਾਰਨ ਹਾਰ।